ਕਹਿੰਦਾ ਭੁੱਲਣੇ ਨਹੀਂ ਕਦੇ ਜਿਹੜੇ ਤਾਨੇ ਸੀਗੇ ਮਾਰਦੇ, ਹੱਸ ਕੇ ਬਨੌਟੀ ਹਾਸਾ ਦਿਲ ਸੀਗੇ ਸਾੜਦੇ। ਆਇਆ ਮਿੱਤਰਾਂ ਦਾ ਟਾਈਮ, ਸਾਰੇ ਕੱਢ ਦੇਣੇ ਵਹਿਮ, ਮੰਨਦਾ ਜਮਾਨਾ ਸਾਡੇ ਹੱਕ ਦੀ ਕਮਾਈ ਆ। ਓਏ ਫੋਟੋਆਂ ਖਿਚਾਉਣ ਲੋਕੀ ਨਾਲ ਖੜ ਕੇ, ਯਾਰ ਤੇਰਾ ਦੇਖ ਅੱਜ ਧੱਕ ਜਾਂਦਾ ਪਾਈਆ, ਯਾਰ ਤੇਰਾ ਵੇਖ ਅੱਜ ਧੱਕ ਜਾਂਦਾ ਪਾਈਆ। ਲੈ ਵੀ ਮਾਝੇ ਵਾਲਿਆਂ ਦਾ ਇੱਕ ਹੋਰ ਚੜ੍ਹਦੀ ਉਮਰ ਦਾ ਵਸ਼ੇਰਾ, ਕੁੰਡੀ ਕੰਨ, ਸੁਨੱਖਾ ਰੂਪ ਹੈ, ਗਰਦਨ ਗੁਰਦਨ ਬਹੁਤ ਚੰਗੀ ਹੈ, ਫਿਚਰ ਬਹੁਤ ਜ਼ਿਆਦਾ ਲਾਜਵਾਬ ਘੋੜੇ 'ਚ ਲੱਗੇ ਹੋਏ ਹੈ। ਹਜੇ ਨਵਾਂ ਨਵਾਂ ਦੋ ਦੰਦ ਲੱਗਿਆ ਹੀ ਹੈ ਸੱਜਣੋ, ਤੇ ਭਰਾਵਾਂ ਨੇ ਅੱਜ ਤੁਹਾਡੀ ਕਚਹਿਰੀ 'ਚ ਲਾਂਚ ਕਰਤਾ। ਸਿਰ ਤੇ ਹੱਥ ਜ਼ਰੂਰ ਰੱਖਿਓ ਭਰਾਵਾਂ ਦੇ, ਸਪੋਰਟ ਕਰਿਓ। ਇਹਦਾ ਨਾਂ ਹੈ ਵਸ਼ੇਰੇ ਦਾ ਜੀ ਗੋਲਡਨ ਪੰਜਾਬ, ਤੇ ਗੋਲਡਨ ਰੌਕ ਦਾ ਬੱਚਾ ਹੈ ਸੱਜਣੋ। ਉਮਰ ਤੁਹਾਨੂੰ ਮੈਂ ਦੱਸੀ ਹੈ ਵੀ ਦੋ ਦੰਦ ਲੱਗ ਗਿਆ, ਹਾਈਟ ਹੈਗੀ ਹੈ ਚੌਂਹਠ ਇੰਚ। ਤੇ ਜੇ ਮਾਂ ਵਾਲੇ ਪਾਸਿਓਂ ਮੈਂ ਜਾਵਾਂ ਤੇ ਮਾਂ ਹੈਗੀ ਹੈ ਰਾਜ ਸ਼ੇਖਰ ਵਾਲੇ ਦੀ ਧੀ ਪਵਨ ਘੋੜੀ। ਤੇ ਫੀਸ ਵੀ ਦੱਸਦੇ ਆ। ਤੇ ਤਰਨ ਤਾਰਨ ਖਾਸ ਹੀ ਭਰਾਵਾਂ ਦਾ ਏਰੀਆ, ਬੁੱਗਾ ਰੋਡ ਦੇ ਲਾਗੇ ਵੀਰ ਹੋਣਾ ਦਾ ਫਾਰਮ ਹੈ ਜੀ। ਬਾਈ ਰਾਣਾ ਭੁੱਲਰ ਹੈ ਜਿਹੜਾ ਇਸ ਟਾਈਮ ਨਾਲ ਘੋੜਾ ਫੜੀ ਖੜਾ ਹੈ। ਸੋ ਘੋੜੇ ਦਾ ਪਟਾ ਬਹੁਤ ਖੂਬਸੂਰਤ ਹੈ, ਪਿੱਠ ਪੁੜਾ ਬਹੁਤ ਲਾਜਵਾਬ ਲੱਗਿਆ ਹੋਇਆ ਹੈ, ਪਿਛਲੇ ਦੋ ਪੈਰ ਚਿੱਟੇ ਹੈ। ਬਾਕੀ ਪੌੜ ਪੂੜ ਤੁਹਾਨੂੰ ਮੈਂ ਸ਼ੁਰੂ 'ਚ ਹੀ ਵਿਖਾਤੇ ਹੈ। ਹਜੇ ਤਾਂ ਨਵੀਂ ਨਵੀਂ ਐਂਟਰੀ ਮਾਰੀ ਹੈ ਸੱਜਣੋ ਘੋੜੇ ਨੇ ਮਾਰਕੀਟ ਦੇ ਵਿੱਚ। ਤੇ ਕਹਿ ਦਈਏ ਨਾ, ਆਪਾਂ ਗੱਲ ਕਰਦੇ ਹੁੰਨੇ ਆ ਕਿ ਹਜੇ ਤਾਂ ਚੋਬਰ ਦੀ ਮੁੱਛ ਫੁੱਟਦੀ ਹੈ, ਨਵਾਂ ਨਵਾਂ ਜਵਾਨੀ 'ਚ ਪੈਰ ਧਰਾਵਾ ਕਰਿਆ। ਬਾਕੀ ਗੱਲ ਆ ਜਾਂਦੀ ਹੈ ਤੁਹਾਡੀ, ਤੁਹਾਨੂੰ ਕਿਵੇਂ ਲੱਗਿਆ ਇਹ ਸਾਡੇ ਭਰਾਵਾਂ ਨੂੰ ਜਰੂਰ ਕਮੈਂਟਾਂ ਦੇ ਵਿੱਚ ਦੱਸ ਦਿਓ। ਬਾਈਆਂ ਨੇ ਮਿਹਨਤ ਬਹੁਤ ਕੀਤੀ ਇੱਥੋਂ ਤੱਕ ਪਹੁੰਚਣ ਦੇ ਵਿੱਚ। ਵੀਰ ਹੋਣਾ ਕੋਲ ਹੋਰ ਵੀ ਘਰੇ ਨਗੀਨੇ ਬਹੁਤ ਆ, ਉਹ ਵੀ ਕਿਤੇ ਸਮਾਂ ਲੱਗਿਆ ਤੇ ਤੁਹਾਡੀ ਕਚਹਿਰੀ 'ਚ ਜ਼ਰੂਰ ਬਾਈਆਂ ਦੀਆਂ ਘੋੜੀਆਂ ਵੀ ਦਿਖਾਵਾਂਗੇ। ਪਰ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇਹ ਸੋਹਣਾ ਸੁਨੱਖਾ ਵਸ਼ੇਰਾ ਵਿਖਾਇਆ ਸੱਜਣੋ। ਵੀਰ ਬਣ ਕੇ ਬੇਨਤੀ ਇਹੀ ਹੈ ਕਿ ਬਹੁਤ ਚੰਗੇ ਇਨਸਾਨ ਆ। ਇੱਕ ਗੱਲ ਮੈਂ ਹੋਰ ਕਰਦਾ ਹੁੰਨਾ ਕਿ ਜਿੰਨਾ ਕਿਸੇ ਦੇ ਕੋਲ ਇੱਜ਼ਤ ਮਾਣ ਹੁੰਦਾ ਹੈ ਨਾ, ਉਹ ਓਨਾ ਹੀ ਕਿਸੇ ਨੂੰ ਦੇ ਸਕਦਾ, ਕਿਉਂਕਿ ਇਹ ਵੀ ਇੱਕ ਤਰ੍ਹਾਂ ਦੀ ਦੌਲਤ ਹੀ ਹੁੰਦੀ ਹੈ। ਜਿੰਨੀ ਜਿਹਦੇ ਕੋਲੇ ਹੋਊਗੀ ਉਹ ਅੱਗੇ ਓਨੀ ਹੀ ਭਰਾਵਾਂ ਨੂੰ ਦੇ ਸਕਦਾ ਹੈ, ਵੰਡ ਸਕਦਾ ਹੈ। ਤੇ ਵੀਰ ਹੋਣਾ ਨੇ ਸਾਨੂੰ ਸਤਿਕਾਰ ਦੇਣ ਖੁਣੋਂ ਕੋਈ ਕਸਰ ਨਹੀਂ ਛੱਡੀ। ਅਸੀਂ ਨਹੀਂ, ਸਾਰੇ ਭਰਾ, ਕੋਈ ਵੀ ਵੀਰ ਹੋਣਾ ਕੋਲੇ ਆਉਂਦਾ ਤੇ ਰਾਣੇ ਹੋਣੀ ਹੱਥਾਂ ਤੇ ਚੱਕ ਲੈਂਦੇ ਆ। ਆਪਣਾ ਵੀ ਫਰਜ਼ ਬਣਦਾ ਹੈ ਸੱਜਣੋ ਕਿ ਜੇ ਕੋਈ ਭਰਾ ਇਹਨਾਂ ਮਾਣ ਕਰਦਾ ਤੇ ਯਾਰ ਆਪਾਂ ਵੀ ਵੀਰ ਦੀ ਸਪੋਰਟ ਕਰੀਏ। ਪਹਿਲੀ ਗੱਲ ਤਾਂ ਵੀਰ ਹੋਣਾ ਕੋਲੇ ਗੇੜਾ ਮਾਰ ਕੇ ਜਾਇਓ, ਤਰਨ ਤਾਰਨ ਖਾਸ ਹੀ ਹੈ ਵੀਰ ਹੋਣਾ ਦਾ, ਕਿਤੇ ਉਧਰ ਸਾਡੇ ਵਾਲੇ ਪਾਸੇ ਗੇੜਾ ਲੱਗੇ ਤਾਂ ਵੀਰ ਬਣ ਕੇ ਜ਼ਰੂਰ ਭਰਾਵਾਂ ਨੂੰ ਮਿਲ ਕੇ ਜਾਇਓ। ਨੰਬਰ ਮੈਂ ਨਾਲ ਵੀਡੀਓ ਦੇ ਵਿੱਚ ਛੱਡਤਾ। ਬਾਕੀ ਫੀਸ ਵੀਰਿਆਂ ਨੇ ਰੱਖੀ ਹੈ ਜੀ ਇਕੱਤੀ ਹਜ਼ਾਰ ਰੁਪਈਆ। ਬਾਕੀ ਮਾਣ ਵੀ ਇੰਨਾ ਕਰਦੇ ਆ, ਤੁਸੀਂ ਇੱਕ ਵਾਰੀ ਫੋਨ ਲਾ ਲਿਓ, ਤੁਹਾਨੂੰ ਯਾਰ ਮੰਨ ਲਓ ਨਾਰਾਜ਼ਗੀ ਦਾ ਸਾਹਮਣਾ ਨਹੀਂ ਕਰਨਾ ਪੈਂਦਾ, ਇਹ ਮੇਰੀ ਗਰੰਟੀ ਹੈ। ਇੱਕ ਵਾਰੀ ਫੋਨ ਲਾ ਲਿਓ ਵੀਰ ਉਹਨਾਂ ਨੂੰ। ਦੂਜੀ ਗੱਲ ਇਹ ਹੈ ਸੱਜਣੋ ਵੀ ਡਾਕਟਰ ਦੀ ਸਹਾਇਤਾ ਪੂਰੀ ਹੈ, ਉਹਦਾ ਕੋਈ ਐਕਸਟਰਾ ਖਰਚਾ ਨਹੀਂ ਲਿਆ ਜਾਊਗਾ ਤੁਹਾਡੇ ਤੋਂ। ਤੇ ਜੇ ਘੋੜੀ ਤੁਸੀਂ ਰੋਕਣੀ ਵੀ ਹੈ, ਮੰਨ ਲਓ ਵੀ ਗੱਭਣ ਚੈੱਕ ਪਾਸ ਕਰਕੇ ਖੜਨੀ ਹੈ, ਤੇ ਉਹਦਾ ਵੀ ਗੱਭਣ ਕਰਨ ਤੱਕ, ਚੈੱਕ ਪਾਸ ਹੋਣ ਤੱਕ ਦਾ ਕੋਈ ਖਰਚਾ ਨਹੀਂ ਤੁਹਾਡੇ ਤੋਂ ਲਿਆ ਜਾਊਗਾ। ਬਾਕੀ ਵੀਰਿਆਂ ਨੂੰ ਵੀਡੀਓ ਸ਼ੇਅਰ ਕਰਕੇ ਸੋਹਣਿਓ ਸੱਜਣੋ ਪੂਰਾ ਸਪੋਰਟ ਕਰਿਓ।
ਤੇ ਵੱਧ ਤੋਂ ਵੱਧ ਸੋਹਣੇ ਕਮੈਂਟ ਕਰਿਓ, ਵੀਰਿਆਂ ਨੂੰ ਫੋਨ ਕਰਕੇ ਵਧਾਈ ਦਿਓ। ਜਿਨ੍ਹਾਂ ਵੀਰਾਂ ਨੇ ਪੁਰਾਣੀ ਵੀਡੀਓ ਸ਼ੇਅਰ ਕਰੀ, ਸੋਹਣੇ ਸੋਹਣੇ ਕਮੈਂਟ ਕੀਤੇ ਤੇ ਨਵਾਂ ਨਵਾਂ ਆਪਣਾ ਪੇਜ ਫੋਲੋ ਕੀਤਾ ਹੈ, ਉਹਨਾਂ ਭਰਾਵਾਂ ਚੋਂ ਕੁਝ ਵੀਰਿਆਂ ਦੇ ਨਾਮ ਨੇ ਜੀ: ਪਾਲ ਦਾਤੇਵਾਲ, ਕਰਮਜੀਤ ਬਿਲਿੰਗ, ਕੁਲਵਿੰਦਰ ਸਿੰਘ ਸਿੱਧੂ ਬਰਾੜ, ਕਾਮੋ ਸੰਘਾ, ਕਰਮਜੀਤ ਸਿੰਘ ਧਾਲੀਵਾਲ, ਏ ਆਰ ਗਗਨਦੀਪ ਸਿੰਘ, ਕਾਲਾ ਬਰਾੜ, ਅਵਤਾਰ ਸਿੰਘ ਇੰਦਰਗੜ੍ਹ, ਵੀਰਪਾਲ ਸਰਾਂ, ਬਾਰਾ ਸਿੰਘ, ਜਗਤਾਰ ਸਿੰਘ ਖਾਲਸਾ, ਜਗਸੀਰ ਮਾਨ, ਗੁਰਪ੍ਰੀਤ ਨਿੱਜਰ, ਦੀਪ ਸੰਧੂ, ਸੀਮੂ ਨੰਬਰਦਾਰ, ਹਰਪ੍ਰੀਤ ਸੰਘਾ, ਬਾਈ ਸੁਰਿੰਦਰ ਸਿੰਘ ਵਿਰਕ। ਬਹੁਤ ਹੀ ਜਲਦ ਅਗਲੀ ਵੀਡੀਓ ਨਾਲ ਮਿਲਦੇ ਆ। ਕਰਿਓ ਭਰਾਵਾਂ ਨੂੰ ਸਪੋਰਟ। ਜਿਉਂਦੇ ਵਸਦੇ ਹੱਸਦੇ ਰਹੋ। ਸ਼ੱਬਾ ਖੈਰ, ਸਤਿ ਸ਼੍ਰੀ ਅਕਾਲ, ਧੰਨਵਾਦ।